ਭੁਜੰਗ ਆਸਨ, ਜਿਵੇਂ ਕਿ ਕੋਬਰਾ ਪੋਜ਼ ਕਹਿੰਦੇ ਆ। ਵਾਪਸ ਸਾਹ ਛੱਡਦੇ ਹੋਏ ਵਾਪਸ ਆਵਾਂਗੇ।
ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੈ ਕਿ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਵੀ ਸੀਐਮ ਦੀ ਯੋਗਸ਼ਾਲਾ ਪ੍ਰੋਗਰਾਮ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ ਔਰ ਬਹੁਤ।
ਕਰਤੇ ਪੁਰਖ ਭਵੇ। ਸਭ ਸੁਖੀ ਹੋ, ਸਭ ਨਿਰੋਗ ਹੋ, ਸਭ ਕਾ ਮੰਗਲ ਹੋ। ਕੋਈ ਮੇਰਾ ਨਾਮ ਡਾਕਟਰ ਬਲਵੰਤ।
ਹਾਂਜੀ ਭਾਈ, ਕੀ ਨਾਂ ਤੁਹਾਡਾ ਜੀ? ਸਰ, ਅੱਜ ਜਿੱਦਾਂ ਯੋਗ ਦਿਵਸ ਅੰਤਰਰਾਸ਼ਟਰੀ, ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਜਿਵੇਂ ਕਿ ਅੱਜ ਦਾ ਯੋਗ ਦਿਵਸ, ਇੰਟਰਨੈਸ਼ਨਲ ਯੋਗਾ ਡੇ, ਜਿਹਦਾ ਥੀਮ ਹੈਗਾ yoga for self and social, ਆਪਣੇ ਲਈ ਅਤੇ ਸਮਾਜ ਲਈ। ਜੇ ਅਸੀਂ ਆਪ ਤੰਦਰੁਸਤ ਰਵਾਂਗੇ ਤਾਂ ਹੀ ਸਮਾਜ ਸਾਡਾ ਤੰਦਰੁਸਤ ਰਹਿ ਸਕਦਾ ਹੈ। ਯੋਗ ਇੱਕ ਸੰਸਕ੍ਰਿਤ ਦੀ ਯੁਜ ਧਾਤੂ ਤੋਂ ਬਣਿਆ, ਜਿਹਦਾ ਅਰਥ ਹੁੰਦਾ ਜੁੜਨਾ। ਇਸ ਦੇ ਅੱਠ ਚਰਨ ਹੁੰਦੇ ਆ: ਯਮ, ਨਿਯਮ, ਆਸਨ, ਪ੍ਰਾਣਾਯਾਮ, ਪ੍ਰਤਿਆਹਾਰ, ਧਾਰਨਾ, ਧਿਆਨ, ਸਮਾਧੀ। ਇਸ ਦੇ ਅੱਠਾਂ ਚਰਨਾਂ ਦੇ ਵਿੱਚ ਅਸੀਂ ਆਪਣੇ ਮਨ ਨੂੰ ਇਕਾਗਰਚਿਤ ਹੋ ਕੇ ਅਸੀਂ ਆਤਮਾ ਦਾ ਪਰਮਾਤਮਾ ਨਾਲ ਜੁੜਨ ਨੂੰ ਯੋਗ ਕਿਹਾ ਜਾਂਦਾ। ਯੋਗਸ ਚਿੱਤ ਵ੍ਰਿਤੀ ਨਿਰੋਧਾ, ਕਿ ਆਪਣੀਆਂ ਚਿੱਤ ਦੀਆਂ ਵ੍ਰਿਤੀਆਂ ਜਿਹੜੀਆਂ ਸਾਡੇ ਮਨ ਦੇ ਵਿੱਚ ਓਵਰ ਥਿੰਕਿੰਗ, ਨੈਗੇਟਿਵ ਥਾਟਸ ਚੱਲਦੇ ਆ, ਉਹਨਾਂ ਨੂੰ ਰੋਕਣ ਦੇ ਵਾਸਤੇ, ਚਿੱਤ ਦੀਆਂ ਵ੍ਰਿਤੀਆਂ ਨੂੰ ਰੋਕਣ ਦੇ ਵਾਸਤੇ ਯੋਗ ਬਹੁਤ ਹੀ ਮਹੱਤਵਪੂਰਨ ਹੈ। ਸਾਡੀਆਂ ਕਈ ਸਰੀਰਕ ਸਮੱਸਿਆਵਾਂ ਦਾ ਹੱਲ ਵੀ ਯੋਗ ਚੋਂ ਮਿਲਦਾ ਹੈ। ਜਿਵੇਂ ਕਿ ਡਬਲਯੂ ਐਚ ਓ ਦੀ ਹੈਲਥ ਦੇ ਰਿਗਾਰਡਿੰਗ ਸਟੇਟਮੈਂਟ ਹੈ, "Health is a complete state of physical, mental and social wellbeing, not infirmity and and absence of disease." ਮਤਲਬ ਕਿ ਤੁਹਾਡਾ ਫਿਜ਼ੀਕਲੀ, ਮੈਂਟਲੀ ਤੇ ਸੋਸ਼ਲੀ ਤੰਦਰੁਸਤ ਹੋਣਾ ਹੀ ਹੈਲਥ ਨਹੀਂ। ਹੈਲਥ ਜਿਹੜਾ ਤੁਹਾਡਾ ਮਾਨਸਿਕ ਸਤਰ ਤੇ ਆਤਮਿਕ ਸਤਰ ਤੇ ਪ੍ਰਸੰਨ ਹੋਣਾ ਜ਼ਰੂਰੀ ਹੈ। ਜਿਵੇਂ ਸ੍ਰੀ ਆਚਾਰਿਆ ਸੁਸ਼ਰੁਤ ਜੀ ਕਹਿੰਦੇ ਨੇ ਕਿ ਪ੍ਰਸੰਨ ਆਤਮ ਇੰਦਰੀय ਮਨ ਸਵਸਥ ਇਤਿ ਅਭਿਧੀਯਤੇ, ਕਿ ਤੁਹਾਡੀ ਜਦ ਆਤਮਾ, ਇੰਦਰੀਆ ਤੇ ਮਨ ਜਦੋਂ ਪ੍ਰਸੰਨ ਹੁੰਦੇ ਆ, ਉਹਲੇ ਤੁਸੀਂ ਸਿਹਤਮੰਦ ਗਿਣੇ ਜਾਂਦੇ ਹੋ ਔਰ ਇਹ ਸਭ ਕੁਝ ਯੋਗ ਦੁਆਰਾ ਸੰਭਵ ਹੈ। ਸੋ ਸਾਨੂੰ ਸਭ ਨੂੰ ਰੋਜ਼ਾਨਾ ਯੋਗ ਕਰਨਾ ਚਾਹੀਦਾ। ਯੋਗ ਦੀਆਂ ਸਾਰੇ ਆਸਣ, ਪ੍ਰਾਣਾਯਾਮ, ਧਿਆਨ ਸਭ ਕਰਨਾ ਚਾਹੀਦਾ ਤਾਂ ਕਿ ਅਸੀਂ ਆਤਮਿਕ ਤੌਰ ਤੇ, ਮਾਨਸਿਕ ਤੌਰ ਤੇ ਤੇ ਸਰੀਰਕ ਤੌਰ ਤੇ ਬਲਵਾਨ ਬਣੀਏ, ਆਪ ਬਲਵਾਨ ਬਣੀਏ ਔਰ ਇੱਕ ਬਲਵਾਨ ਸਟਰੋਂਗ ਰਾਸ਼ਟਰ ਦੀ ਸਿਰਜਣਾ ਕਰੀਏ।
ਸਰ, ਜਿੱਦਾਂ ਕਿ ਅੱਜ ਕੱਲ੍ਹ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਸਰ ਦਵਾਈਆਂ ਨਾਲ ਵੀ ਨਹੀਂ ਠੀਕ ਹੋ ਸਕਦੀਆਂ ਸਰ।
ਹਾਂਜੀ ਹਾਂਜੀ ਜਿਵੇਂ ਕਿ ਅੱਜ ਦੀ ਸਭ ਤੋਂ ਵੱਡੀ ਬਿਮਾਰੀ ਸਟ੍ਰੈਸ ਹੈ, ਤਣਾਅ ਹੈ। ਤਣਾਅ ਮੁਕਤੀ ਦੇ ਵਾਸਤੇ ਅਸੀਂ ਟ੍ਰੈਂਕੁਲਾਈਜ਼ਰ ਦਿੰਦੇ ਹਾਂ, ਅਸੀਂ ਨੀਂਦ ਦੀਆਂ ਦਵਾਈਆਂ ਦੇ ਰਹੇ ਹਾਂ, ਠੀਕ ਹੈ ਇੱਕ ਹੱਦ ਤੱਕ, ਪਰ ਇਹਦਾ ਅਸਲੀ ਇਹਦਾ ਅਗਰ ਉਪਚਾਰ ਅਸੀਂ ਯੋਗ ਦੇ ਵਿੱਚ ਕਰਦੇ ਹਾਂ ਤਾਂ ਸਾਡੇ ਨੈਗੇਟਿਵ ਥਿੰਕਿੰਗ, ਜਿਵੇਂ ਪਹਿਲਾਂ ਕਿਹਾ ਕਿ ਸਾਡੇ ਓਵਰ ਥਿੰਕਿੰਗ ਜਿਹੜੀਆਂ ਕਿ ਸਾਡੇ ਤਣਾਅ ਪੈਦਾ ਹੋਣ ਦੇ ਨਾਲ ਸਾਨੂੰ ਡਿਪਰੈਸ਼ਨ 'ਚ ਲੈ ਕੇ ਜਾਂਦੀਆਂ, ਉਹ ਯੋਗ ਦੇ ਪ੍ਰਾਣਾਯਾਮ ਔਰ ਧਿਆਨ ਦੇ ਨਾਲ ਉਹਨਾਂ ਤੋਂ ਮੁਕਤੀ ਪਾਉਣਾ ਸੰਭਵ ਹੈ।